ਟ੍ਰੈਫਿਕ ਹੈ ਉਹ ਸਮੂਥ ਹੋਵੇ, ਕਿਉਂਕਿ ਲੱਖਾਂ ਦੀ ਗਿਣਤੀ 'ਚ ਲੋਕ ਇੱਥੇ ਸ਼ਰਧਾਲੂ ਵੀ ਆਉਂਦੇ ਆ, ਮੱਥਾ ਟੇਕਣ ਆਉਂਦੇ ਆ। ਸੋ ਇੱਕ ਬਹੁਤ ਵੱਡਾ
ਥੱਲੇ ਕਰ ਥੋੜਾ ਯਾਰ।
ਮੈਂ ਤੇ ਹੈਗਾ ਹੀ ਨਹੀਂ, ਮੈਂ ਥੱਲੇ ਆ ਨਾ ਉੱਪਰ ਆ, ਮੈਂ ਤੇ ਹੈਗਾ ਹੀ ਨਹੀਂ।
ਵਾਘਾ ਜਲਿਆਂਵਾਲਾ ਬਾਗ।
ਮੈਂ ਤਾਂ ਸਗੋਂ ਤੁਹਾਡੀ ਆਈਡੀ ਫੜੀ ਹੋਈ ਆ।
ਸੋ ਸਭ ਨਾਲ ਦੀ ਨਾਲ ਮੈਂ ਜਿੱਥੇ ਮੈਂ ਇਸ ਪੁਲ ਦੇ ਉਦਘਾਟਨ ਦੀ ਜਾਂ ਪੁਲ ਦੇ ਚੱਲਣ ਦੀ ਵਧਾਈ ਦਿੰਦਾ, ਉੱਥੇ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਜੀ ਵੀਹ ਦੇ ਐਜੂਕੇਸ਼ਨ ਦੀ ਕੈਟਾਗਰੀ ਦੇ ਜਿਹੜੇ ਸਮਿਟ ਸੀਗਾ, ਉਹਦੇ ਕਾਮਯਾਬ ਹੋਣ ਦੀ ਵੀ ਬਹੁਤ ਬਹੁਤ ਵਧਾਈ ਦਿੰਦਾ। ਜਿਹੜੇ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ, ਉਹਨਾਂ ਨੂੰ ਬਹੁਤ ਖੁਸ਼ ਗਏ ਨੇ ਉਹ। ਕੁਝ ਡੈਲੀਗੇਟ ਰਾਤ ਚਲੇ ਗਏ ਸੀ, ਕੁਝ ਡੈਲੀਗੇਟ ਅੱਜ ਸਵੇਰੇ ਗਏ ਨੇ ਤੇ ਬਹੁਤ ਹੀ ਜ਼ਿਆਦਾ ਖੁਸ਼ ਗਏ ਨੇ। ਇੱਥੋਂ ਦੇ ਲੋਕਾਂ ਦਾ ਸਨੇਹ, ਮੁਹੱਬਤ, ਪਿਆਰ, ਮਿਹਰਬਾਨੀ ਤੋਂ ਬਹੁਤ ਖੁਸ਼ ਗਏ ਨੇ ਉਹ। ਤੇ ਕੱਲ ਨੂੰ ਲੇਬਰ ਤੇ ਵਿਸ਼ੇ
ਮੈਂ ਆਈਡੀ ਮਾਈਕ ਫੜੇ ਵੇਖ।
ਆਈਡੀ ਥੱਲੇ ਕਰ ਮਣੀ।
ਜੀ ਵੀਹ ਦਾ ਸੰਮੇਲਨ। ਸੋ
ਯਾਰ ਤਾਂ ਕਰ ਦੋ ਯਾਰ, ਇਹ ਕਹਿਣਾ
ਕੁਝ
ਮੇਰੇ ਕੋ ਨਹੀਂ
ਪਲੈਨਿੰਗ ਜਿਹੜੀਆਂ ਨੇ, ਖਾਸ ਤੌਰ ਤੇ ਹੋਲੀ ਸਿਟੀ ਅੰਮ੍ਰਿਤਸਰ ਸਾਹਿਬ ਵਾਸਤੇ ਸਾਡੀਆਂ ਕਾਫੀ ਵੱਡੀਆਂ ਨੇ, ਤਾਂ ਕਿ ਇਸ ਸ਼ਹਿਰ ਦੇ ਵਿੱਚ ਲੋਕ ਆਉਣ, ਤਾਂ ਉਹ ਇੱਕ ਵਾਰੀ ਆ ਕੇ ਉਹ ਯਾਦਾਂ ਸਾਰੀ ਉਮਰ ਲਈ ਆਪਣੇ ਦਿਲ ਦੇ ਵਿੱਚ ਲੈ ਕੇ ਜਾਣ।
ਆਈਡੀ ਤਾਂ ਕਰ ਲੱਗੀ
ਤੇ ਮੈਨੂੰ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਦੋਂ ਅਸੀਂ ਕੰਮ ਕਰਦੇ ਹਾਂ ਕੋਈ ਸਰਕਾਰ ਵੱਲੋਂ, ਜੇ ਸੈਂਟਰ ਵੱਲੋਂ, ਆਪੋਜੀਸ਼ਨ ਪਾਰਟੀ ਵੱਲੋਂ ਵੀ ਸਹਿਯੋਗ ਲੈਣਾ ਹੋਵੇ, ਲੋਕ ਸਭਾ ਦੇ ਮੈਂਬਰ
ਮੈਂ ਕੀ ਕਰਾਂ ਹੁਣ ਦੱਸ? ਮੈਂ ਕਿੱਥੋਂ ਨਿਕਲਣਾ ਸੁੱਟਾਂ ਪੈਰ ਮੈਂ ਕਿੱਥੋਂ ਫੜਿਆ ਵਿਦਆਊਟ ਕਰਨ ਰਿਹਾ ਮੈਂ।
ਗੁਰਜੀਤ ਸਿੰਘ ਔਜਲਾ ਜੀ ਖੜੇ ਨੇ। ਅਸੀਂ ਇਕੱਠੇ ਲੋਕ ਸਭਾ ਦੇ ਵਿੱਚ ਮੁੱਦੇ ਵੀ ਉਠਾਉਂਦੇ ਰਹੇ ਹਾਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਪੰਜਾਬ ਦੇ। ਸੋ ਕੱਲ ਰਾਤ ਵੀ ਇਹ ਜੀ ਵੀਹ ਦੇ ਸੰਮੇਲਨ ਦੇ ਜਿਹੜੇ ਕਲਚਰ ਈਵਨਿੰਗ ਸੀ ਜਿਹੜੀ ਅਸੀਂ ਆਰਗੇਨਾਈਜ਼ ਕੀਤੀ ਸੀ, ਉਹਦੇ ਵਿੱਚ ਵੀ ਸ਼ਾਮਲ ਸੀ। ਸੋ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਜਦੋਂ ਸੂਬੇ ਨੂੰ
ਉਹ ਮਨੀ ਦਾ ਗੱਲਾਂ
ਇੰਟਰਨੈਸ਼ਨਲ ਇਵੈਂਟ ਦੇ ਵਿੱਚ ਚਮਕਾਉਣ ਦੀ ਗੱਲ ਆਉਂਦੀ ਹੈ, ਉਦੋਂ ਅਸੀਂ ਆਪਣੇ ਜਿਹੜੇ ਛੋਟੇ ਮੋਟੇ ਸਾਡੇ ਆਪਣੇ ਜਿਹੜੇ
ਆਹੋ, ਆਵਾਜ਼ ਮਾਈਕ ਥੱਲੇ ਕਰ ਥੋੜਾ।
ਭੁੱਲ ਸਕਦੇ ਹਾਂ। ਇਹ ਇਹ ਇਸ ਗੱਲ ਦੀ ਐਗਜ਼ਾਮਪਲ ਹੈ। ਸੋ ਮੈਂ ਅੰਮ੍ਰਿਤਸਰ ਸਾਹਿਬ ਦੇ ਲੋਕ ਨੇ, ਮੈਂ ਉਹਨਾਂ ਨੂੰ ਫੇਰ ਵਧਾਈ ਦਿੰਦਾ।
ਆਈਡੀ ਥੱਲੇ ਕਰ ਮਣੀ। ਥੱਲੇ ਕਰ ਆਈਡੀ ਤੋਂ।
ਆਉਣ ਵਾਲੇ ਦਿਨਾਂ 'ਚ ਇਸ ਤਰ੍ਹਾਂ ਦੇ ਬਹੁਤ ਸਾਰੇ ਪ੍ਰੋਜੈਕਟ ਜਿਹਦੇ ਵਿੱਚ ਟ੍ਰੈਫਿਕ ਨੂੰ ਸਹੀ ਕਰਨਾ, ਪਾਰਕਿੰਗ ਨੂੰ ਠੀਕ ਕਰਨਾ, ਕਿਉਂਕਿ ਅੰਮ੍ਰਿਤਸਰ ਦੀ ਪਾਰਕਿੰਗ ਜਿਹੜੀ, ਅੰਮ੍ਰਿਤਸਰ ਦੀ ਜਿਹੜੀ ਟ੍ਰੈਫਿਕ ਹੈ, ਉਹ ਕਾਫੀ ਦਿਨ ਮਤਲਬ ਸਾਲਾਂ ਤੋਂ ਉਲਝਿਆ ਪਿਆ ਕੰਮ। ਕਿਸੇ ਨੇ ਕੋਈ ਵਧੀਆ ਮਾਸਟਰ ਪਲਾਨ ਨਹੀਂ ਬਣਾਇਆ। ਅਸੀਂ ਮਾਸਟਰ ਪਲਾਨ ਬਣਾ ਕੇ ਵਧੀਆ ਤੇ ਇਸ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਵਾਂਗੇ।
ਉਹ ਯਾਰ ਮੈਂ ਕੀ ਬਣਾਵਾਂ?
ਜਦੋਂ ਲੋਕ ਦੇਖਣ ਆਉਣ ਤਾਂ ਉਹ ਯਾਦਾਂ ਜਿਹੜੀਆਂ।
ਮਾਨ ਸਾਹਿਬ, ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਹੇ, ਪਰ ਜੇਲ੍ਹਾਂ ਦੇ ਵਿੱਚ ਜਿਹੜੀ ਵੀਡੀਓ ਕਾਲਿੰਗ ਗੈਂਗਸਟਰਾਂ ਦੇ ਵੱਲੋਂ ਕੀਤੇ ਜਾ ਰਹੀਆਂ ਨੇ, ਇੱਕ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੱਤੀ ਗਈ ਹੈ ਜੀ ਨਰਸ
ਇੰਟਰਵਿਊ ਹੋ ਰਹੀ ਨਿੱਜੀ ਚੈਨਲ ਤੇ
ਇਹ ਬਿਲਕੁਲ ਸਪਸ਼ਟ ਕਰ ਦਿੱਤਾ ਗਿਆ ਹੈ ਸਾਡੀ ਜਿਹੜੇ ਡੀਜੀਪੀ ਸਾਹਿਬ ਵੱਲੋਂ ਵੀ, ਪੁਲਿਸ ਡਿਪਾਰਟਮੈਂਟ ਵੱਲੋਂ, ਉਹ ਸਾਡੀ ਪੰਜਾਬ ਦੀ ਕਿਸੇ ਜੇਲ੍ਹ ਦੀ ਕੋਈ ਇੰਟਰਵਿਊ ਨਹੀਂ। ਇਸ ਤਰ੍ਹਾਂ ਦੇ ਜਿਹੜੇ ਕੋਈ ਕਿਸੇ ਹੋਰ ਜੇਲ੍ਹ ਚੋਂ ਜਾਂ ਕਿਤੋਂ ਇਸ ਤਰ੍ਹਾਂ ਚੱਲਦਾ ਹੋਊਗਾ। ਇੱਥੇ ਤਾਂ ਇਸ ਤੋਂ ਪਹਿਲਾਂ ਤਾਂ ਇੱਥੇ ਮਤਲਬ ਜੇਲ੍ਹਾਂ ਦੇ ਵਿੱਚੋਂ ਬੰਦੇ ਵੀ ਛੁਡਾ ਕੇ ਲੈ ਜਾਂਦੇ ਸੀ। ਸੋ ਲਾਅ ਐਂਡ ਆਰਡਰ
ਮਾਨ ਸਾਹਿਬ, ਜਾਂਚ ਹੋਵੇਗੀ?
ਲਾਅ ਐਂਡ ਆਰਡਰ ਜਿਹੜਾ ਬਿਲਕੁਲ
ਮਾਨ ਸਾਹਿਬ, ਫਿਰ ਦੂਜੀ ਇੰਟਰਵਿਊ ਚੱਲਣ ਦੀ ਹੈ।
ਇਸੇ ਕਰਕੇ ਜੀ ਵੀਹ ਸੰਮੇਲਨ ਹੋ ਰਹੇ, ਇਸੇ ਕਰਕੇ ਟਾਟਾ ਸਟੀਲ ਵਰਗੇ, ਸਨਾਤਨ ਟੈਕਸਟਾਈਲ ਵਰਗੇ ਤੇ
ਮੈਂ ਕਿੱਥੋਂ ਫੜਾਂ ਯਾਰ?
ਵਰਬੀਓ ਜਾਂ ਫਰੈਡਨ ਵਰਗੀਆਂ ਵਿਦੇਸ਼ੀ ਕੰਪਨੀਆਂ ਜਿਹੜੀਆਂ ਨੇ ਆਪਣੇ ਪਲਾਂਟ ਪਲਾਂਟ ਲਾ ਰਹੀਆਂ ਨੇ।
ਐਵੇਂ ਕਿੱਥੋਂ ਪਤਾ?
ਇੰਟਰਨੈਸ਼ਨਲ ਫਲਾਈਟਾਂ ਸ੍ਰੀ ਗੁਰੂ ਰਾਮਦਾਸ ਏਅਰਪੋਰਟ ਅੰਮ੍ਰਿਤਸਰ ਸਾਹਿਬ ਤੇ ਸ਼ਹੀਦ ਭਗਤ ਸਿੰਘ ਏਅਰਪੋਰਟ ਮੋਹਾਲੀ ਤੋਂ ਜਲਦੀ ਸ਼ੁਰੂ ਹੋ ਜਾਣਗੀਆਂ। ਸੋ ਮੇਰੇ ਵੱਲੋਂ ਇੱਕ ਵਾਰੀ ਫੇਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਵਿਕਾਸ ਦੇ ਰਾਹਾਂ ਤੇ ਪੰਜਾਬ ਨੂੰ ਚਲਾਉਣਾ ਸੀ ਤੇ ਬਹੁਤ ਇਸ ਤੋਂ ਪਹਿਲਾਂ ਪੰਜਾਬ ਨੇ ਅਹ, ਜਿਹੜਾ ਕਾਲੇ ਦਿਨ ਦੇਖੇ ਨੇ, ਲੋਕ ਉਹਨਾਂ ਉਹਨਾਂ ਕਾਲੇ ਦਿਨਾਂ ਬਾਰੇ ਸੋਚਣਾ ਵੀ ਨਹੀਂ ਚਾਹੁੰਦੇ।
ਗੋਇੰਦਵਾਲ ਜੇਲ੍ਹ 'ਚ ਜਿਹੜੇ ਕਾਂਡ ਹੈ। ਆਈਡੀ ਥੱਲੇ ਕਰਾ ਲਿਵਿੰਗ ਵਾਲੀ।
ਗੋਇੰਦਵਾਲ ਸੀ ਜੇਲ੍ਹ ਦੇ ਵਿੱਚ ਫਿਰ ਹਾਦਸਾ।